ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਬਹੁਤ ਹੀ ਦੁਖਦਾਈ ਘਟਨਾ ਹੋਈ ਆ। ਇਹ ਇਹ ਵੀ ਮੋਗਾ ਰੋਡ ਆ, ਲਹਾਰੇ ਨੂੰ ਜਾਂਦਾ ਜਿਹੜਾ। ਇੱਥੇ ਇੱਕ ਰਾਤੀ ਐਕਸੀਡੈਂਟ ਹੋਇਆ ਸੀਗਾ। ਮੋਟਰਸਾਈਕਲ ਸਵਾਰਾਂ ਦੇ ਸੱਟਾਂ ਬਹੁਤ ਜ਼ਿਆਦਾ ਕਾਫੀ ਵੱਜੀਆਂ ਹੋਈਆਂ। ਇੱਕ ਦੀ ਲੱਤ ਨਾਲੋਂ ਰਹਿ ਗਈ, ਇੱਕ ਦੀ ਬਾਂਹ ਬਾਂਹ ਲਹਿ ਗਈ ਤੇ ਦੱਸਿਆ ਜਾ ਰਿਹਾ ਵੀ ਇੱਕ ਦੀ ਮੌਤ ਵੀ ਹੋ ਗਈ ਤੇ ਦੋ ਬੰਦੇ ਜ਼ਖਮੀ ਆ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕੀਤਾ ਹੋਇਆ। ਤੇ ਜਿਹੜਾ ਟਰੱਕ ਡਰਾਈਵਰ ਸੀਗਾ, ਉਹਦੇ ਵਿੱਚੋਂ ਪਤਾ ਨਹੀਂ ਗਾ ਵੀ ਦੋ ਬੰਦੇ ਸੀ ਜਾਂ ਇੱਕ ਸੀ, ਉਹਨਾਂ ਨੂੰ ਲੱਭਣ ਦੀ ਜਿਹੜੀ ਕੋਸ਼ਿਸ਼ ਜਾਰੀ ਕੀਤੀ ਗਈ ਆ। ਤੇ ਵਾਹਿਗੁਰੂ ਨੂੰ ਅਰਦਾਸ ਕਰਿਓ। ਸੇਵਾ ਸੁਸਾਇਟੀ ਮੋਗਾ ਬਹੁਤ ਜ਼ਿਆਦਾ ਸਹਿਯੋਗ ਦੇ ਰਿਹਾ, ਇਹਨਾਂ ਨੇ ਅੱਜ ਮੈਨੂੰ ਇੱਥੇ ਬੁਲਾਇਆ। ਤੇ ਬਈ ਮੈਂ ਵੀ ਕਰਦਾ ਅਰਦਾਸ, ਤੁਸੀਂ ਵੀ ਕਰਿਓ, ਜਿਹੜੀਆਂ ਬੋਡੀਆਂ ਵਾ ਜਾਂ ਇੱਕ ਆ ਜਾਂ ਦੋ ਆ, ਤਾਂ ਛੇਤੀ ਤੋਂ ਛੇਤੀ ਮਿਲ ਜਾਣ। ਤੇ ਮੈਂ ਵੀ ਬਈ ਆਪਦੇ ਪਰਿਵਾਰ ਦੇ ਵਿੱਚ ਜਾਊਂਗਾ, ਛੋਟੇ ਛੋਟੇ ਜਵਾਕ ਛੱਡ ਕੇ ਪਰਿਵਾਰ ਘਰੇ ਬਾਰ ਤੇ ਛੱਡ ਕੇ ਆਇਆ ਹੋਇਆ। ਤੇ ਸਾਡੇ ਵੱਲੋਂ ਬਿਲਕੁਲ ਫ੍ਰੀ ਸੇਵਾ ਕੀਤੀ ਗਈ ਆ। ਤੇ ਸਾਰਿਆਂ ਨੇ ਵਾਹਿਗੁਰੂ ਜ਼ਰੂਰ ਲਿਖਿਓ। ਤੇ ਇਹਨਾਂ ਦਾ ਪਰਿਵਾਰ ਦਾ ਹਜੇ ਤੱਕ ਕੁਝ ਵੀ ਪਤਾ ਨਹੀਂ ਲੱਗਿਆ। ਤੇ ਇਹ ਫਤਿਹਗੜ੍ਹ ਐਕਸੀਡੈਂਟ ਹੋਇਆ, ਜ਼ਿਲ੍ਹਾ ਮੋਗਾ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਜੇ ਸਾਡੀ ਸੇਵਾ ਵਧੀਆ ਲੱਗਦੀ ਆ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਇੱਕ ਕਮੈਂਟ ਕਰਕੇ ਜ਼ਰੂਰ ਦੱਸਿਓ।